ਸਮਾਣਾ ਬਲਾਕ ਦੇ ਆਮ ਸੇਵਾਦਾਰ ਤੋਂ ਸੇਵਾ ਵਿੱਚ ਅੱਗੇ ਵਧਦੇ ਹੋਏ ਬਤੌਰ ਜ਼ਿਲ੍ਹਾ ਪੰਦਰਾਂ ਮੈਂਬਰ ਪਟਿਆਲਾ ਦੀ ਸੇਵਾ ਕਰਦੇ ਹੋਏ ਪ੍ਰੇਮੀ ਦਰਸ਼ਨ ਸਿੰਘ ਤੇ ਮੋਹਨ ਸਿੰਘ ਦੋਹਾਂ ਮਹਾਨ ਸ਼ਹੀਦਾਂ ਨੇ ਇਕੱਤੀ ਦਸੰਬਰ ਦੋ ਹਜ਼ਾਰ ਛੇ ਦੀ ਮੀਟਿੰਗ ਵਿੱਚੋਂ ਸਤਿਗੁਰ ਦਾ ਪਿਆਰ ਲੈਣ ਤੋਂ ਬਾਅਦ ਵਾਪਸੀ ਮੌਕੇ ਇੱਕ ਸੜਕ ਹਾਦਸੇ ਦੌਰਾਨ ਆਪਣੀ ਸ਼ਹੀਦੀ ਦਿੱਤੀ ਸੀ ਤੇ ਪ੍ਰੇਮੀ ਬਿਸ਼ਨ ਸਿੰਘ ਇੰਸਾ ਪੱਚੀ ਅਗਸਤ ਦੋ ਹਜ਼ਾਰ ਸਤਾਰਾਂ ਨੂੰ ਪੰਚਕੂਲਾ ਵਿਖੇ ਹਜੂਰ ਪਿਤਾ ਜੀ ਦੇ ਦਰਸ਼ਨ ਕਰਨ ਲਈ ਗਿਆ ਸੀ, ਜਿੱਥੇ ਕਿ ਅਚਾਨਕ ਕੁਝ ਗਲਤ ਅਨਸਰਾਂ ਵੱਲੋਂ ਹਿੰਸਾ ਕਰਨ ਤੋਂ ਬਾਅਦ ਪੰਚਕੂਲਾ ਪੁਲਿਸ ਨੇ ਇੱਕ ਪੈਮਾਨੇ ਨਾਲ ਹੀ ਹਰ ਕਿਸੇ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਸੀ, ਜਿਸ ਦਰਮਿਆਨ ਬਿਸ਼ਨ ਸਿੰਘ ਨੂੰ ਬੁਰੀ ਤਰ੍ਹਾਂ ਮਾਰਿਆ ਗਿਆ। ਅਠਾਈ ਜਨਵਰੀ ਦੋ ਹਜ਼ਾਰ ਅਠਾਰਾਂ ਨੂੰ ਉਹਨਾਂ ਨੇ ਪੀਜੀਆਈ ਹਸਪਤਾਲ ਚੰਡੀਗੜ੍ਹ ਵਿਖੇ ਸਦੀਵੀ ਵਿਛੋੜਾ ਦੇ ਗਏ ਅਤੇ ਮਾਲਕ ਦੇ ਚਰਨਾਂ ਵਿੱਚ ਜਾ ਵਿਰਾਜੇ ਸਨ। ਇਹ ਮਹਾਨ ਸ਼ਹੀਦ ਅੱਜ ਵੀ ਸਮਾਣਾ ਬਲਾਕ ਦੇ ਲਈ ਇੱਕ ਮਿਸਾਲ ਬਣੇ ਹੋਏ ਹਨ, ਜਿਸ ਕਾਰਨ ਇਹਨਾਂ ਨੂੰ ਹਰ ਸਾਲ ਬਲਾਕ ਸਮਾਣਾ ਦੀ ਸਾਧ ਸੰਗਤ ਵੱਲੋਂ ਬਰਸੀ ਮਨਾ ਕੇ ਯਾਦ ਕੀਤਾ ਜਾਂਦਾ ਹੈ। ਬਰਸੀ ਮੌਕੇ ਬਲਾਕ ਭੰਗੀ ਦਾਸ ਲਲਿਤ ਇੰਸਾ ਨੇ ਕਿਹਾ ਕਿ ਇਹ ਮਹਾਨ ਸ਼ਹੀਦਾਂ ਨੇ ਸਾਧ ਸੰਗਤ ਲਈ ਦਿਨ ਰਾਤ ਇੱਕ ਕੀਤਾ। ਜਿੱਥੇ ਵੀ ਸਾਧ ਸੰਗਤ ਨੂੰ ਲੋੜ ਹੁੰਦੀ, ਉੱਥੇ ਇਹ ਸਾਧ ਸੰਗਤ ਦੀ ਸੇਵਾ ਲਈ ਹਮੇਸ਼ਾ ਤਤਪਰ ਰਹਿੰਦੇ ਸਨ। ਉਹਨਾਂ ਅੱਗੇ ਕਿਹਾ ਕਿ ਸਾਨੂੰ ਮਾਣ ਹੈ ਇਹ ਜਿਹੇ ਸੇਵਾਦਾਰਾਂ ਤੇ ਜਿਹੜੇ ਸਾਧ ਸੰਗਤ ਦੀ ਸੇਵਾ ਕਰਦੇ ਹੋਏ ਸਤਿਗੁਰ ਦੇ ਚਰਨਾਂ ਵਿੱਚ ਓਟ ਨਿਭਾ ਗਏ। ਇਸ ਮੌਕੇ ਮਹਾਨ ਸ਼ਹੀਦ ਦਰਸ਼ਨ ਸਿੰਘ ਜੀ ਦੀ ਧਰਮ ਪਤਨੀ ਪੰਤਾਲੀ ਮੈਂਬਰ ਭੈਣ ਸੁਰਿੰਦਰ ਕੌਰ ਇੰਸਾ ਨੇ ਕਿਹਾ ਕਿ ਬਲਾਕ ਸਮਾਣਾ ਦੀ ਸਾਧ ਸੰਗਤ ਇਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੀ ਹੈ ਤੇ ਇਹਨਾਂ ਮਹਾਨ ਸ਼ਹੀਦਾਂ ਨੇ ਮਾਨਵਤਾ ਭਲਾਈ ਲਈ ਦਿਨ ਰਾਤ ਇੱਕ ਕਰ ਦਿੱਤਾ ਸੀ। ਭਾਵੇਂ ਉਹ ਇਸ ਸੰਸਾਰ ਵਿੱਚ ਨਹੀਂ ਹੈ, ਪਰ ਉਹਨਾਂ ਵੱਲੋਂ ਮਿਲੇ ਹੌਸਲੇ ਨਾਲ ਹੀ ਪੂਰਾ ਪਰਿਵਾਰ ਸੇਵਾ ਕਰ ਰਿਹਾ ਹੈ। ਉਹਨਾਂ ਕਿਹਾ ਕਿ ਸਾਡੇ ਸਾਰਿਆਂ ਵੱਲੋਂ ਸੱਚੀ ਸ਼ਰਧਾਂਜਲੀ ਹੈ ਕਿ ਇਹਨਾਂ ਮਹਾਨ ਸ਼ਹੀਦਾਂ ਨੇ ਜਿਵੇਂ ਆਪਣੀ ਤਮਾਮ ਉਮਰ ਮਾਨਵਤਾ ਭਲਾਈ ਵਿੱਚ ਲਗਾ ਦਿੱਤੀ, ਉਵੇਂ ਹੀ ਅਸੀਂ ਮਾਨਵਤਾ ਭਲਾਈ ਦੇ ਕਾਰਜ ਕਰੀਏ।
ਅੱਜ ਤਿੰਨ ਅਮਰ ਸ਼ਹੀਦਾਂ ਦੀ ਬਰਸੀ ਦੀ ਨਾਮ ਚਰਚਾ, ਅਮਰ ਸ਼ਹੀਦ ਪ੍ਰੇਮੀ ਦਰਸ਼ਨ ਸਿੰਘ ਜੀ ਇੰਸਾ, ਅਮਰ ਸ਼ਹੀਦ ਪ੍ਰੇਮੀ ਬਿਸ਼ਨ ਸਿੰਘ ਜੀ ਇੰਸਾ ਤੇ ਅਮਰ ਸ਼ਹੀਦ ਪ੍ਰੇਮੀ ਮੋਹਨ ਸਿੰਘ ਇੰਸਾ ਦੀ ਬਰਸੀ ਦੀ ਇਹ ਨਾਮ ਚਰਚਾ ਪਰਿਵਾਰ ਵਾਲਿਆਂ ਵੱਲੋਂ ਕਰਵਾਈ ਗਈ ਹੈ ਜੀ। ਅੱਜ ਸ਼ਹੀਦ ਪ੍ਰੇਮੀ ਦਰਸ਼ਨ ਸਿੰਘ ਜੀ ਇੰਸਾ ਦੇ ਪਰਿਵਾਰ ਤੋਂ ਪੰ- ਭੈਣ ਸੰ- ਪੰਤਾਲੀ ਮੈਂਬਰ ਸੁਰਿੰਦਰ ਕੌਰ ਜੀ ਇੰਸਾ ਹਨ। ਇਹਨਾਂ ਵੱਲੋਂ ਹਰ ਇੱਕ ਸਾਲ ਉਹਨਾਂ ਦੀ ਯਾਦ ਦੇ ਵਿੱਚ ਬਰਸੀ ਦੀ ਨਾਮ ਚਰਚਾ ਕਰਵਾਈ ਜਾਂਦੀ ਹੈ। ਇਸੇ ਤਰ੍ਹਾਂ ਪ੍ਰੇਮੀ ਮੋਹਨ ਸਿੰਘ ਇੰਸਾ ਜੋ ਅਮਰ ਸ਼ਹੀਦ ਹਨ, ਉਹਨਾਂ ਦੇ ਪਰਿਵਾਰ ਵਾਲਿਆਂ ਵੱਲੋਂ ਉਹਨਾਂ ਦੇ ਬੱਚੇ ਨੀਟੂ ਇੰਸਾ ਤੇ ਉਹਨਾਂ ਦੇ ਘਰਦਿਆਂ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਨਾਮ ਚਰਚਾ ਕਰਵਾਈ ਜਾਂਦੀ ਹੈ। ਇਸੇ ਤਰ੍ਹਾਂ ਬਿਸ਼ਨ ਸਿੰਘ ਜੀ ਅਮਰ ਸ਼ਹੀਦ ਜੀ, ਉਹਨਾਂ ਦੇ ਪਰਿਵਾਰ ਵਾਲਿਆਂ ਵੱਲੋਂ ਉਹਨਾਂ ਦੇ ਘਰੋਂ ਜਿਵੇਂ ਰੁਲਦਾ ਸਿੰਘ ਜੀ ਇੰਸਾ, ਉਹਨਾਂ ਵੱਲੋਂ ਜੋ ਇਹ ਬਰਸੀ ਦੀ ਜੋ ਨਾਮ ਚਰਚਾ ਹਰ ਇੱਕ ਸਾਲ ਕਰਵਾਈ ਜਾਂਦੀ ਹੈ ਜੀ। ਤਕਰੀਬਨ ਇਨ ਅੱਜ ਇਸ ਬਰਸੀ ਦੀ ਮੌਕੇ ਤੇ ਪੰਜਾਹ ਗਦੈਲੇ ਅਤੇ ਪੰਜਾਹ ਰਜਾਈਆਂ ਭੇਜੀਆਂ ਗਈਆਂ ਹਨ ਜੀ ਅਤੇ ਇਹਦੇ ਨਾਲ ਨਾਲ ਅਤੀ ਜ਼ਰੂਰਤਮੰਦ ਪਰਿਵਾਰਾਂ ਦੇ ਬੱਚਿਆਂ ਨੂੰ ਬੂਟਾਂ ਦੇ ਜੋੜੇ ਤੇ ਜਰਾਬਾਂ ਦਿੱਤੇ ਜਾ ਰਹੇ ਹਨ ਜੀ।
ਹੋਰ?
ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਪ੍ਰੇਰਣਾ ਦੇ ਨਾਲ ਜੋ ਮਾਨਵਤਾ ਭਲਾਈ ਦੇ ਕਾਰਜਾਂ ਨੇ, ਇੱਕ ਸੌ ਚੌਂਤੀ ਮਾਨਵਤਾ ਭਲਾਈ ਦੇ ਕਾਰਜਾਂ ਦੇ ਵਿੱਚੋਂ ਵੱਧ ਚੜ੍ਹ ਕੇ ਮਾਨਵਤਾ ਭਲਾਈ ਦੇ ਕਾਰਜ ਸਾਧ ਸੰਗਤ ਵੱਲੋਂ ਕੀਤੇ ਜਾ ਰਹੇ ਹਨ ਜੀ। ਤਾਂ ਇਹਦੇ ਵਿੱਚ ਵੱਧ ਚੜ੍ਹ ਕੇ ਲੋੜ ਪੈਣ ਤੇ ਬਲੱਡ ਦਾਨ, ਮਰਨੋਪਰਾਂਤ ਅੱਖਾਂ ਦਾਨ, ਅਤੀ ਜ਼ਰੂਰਤਮੰਦ ਪਰਿਵਾਰ ਨੂੰ ਰਾਸ਼ਨ ਦੇਣਾ, ਇਸ ਤਰ੍ਹਾਂ ਦੇ ਜੋ ਕਾਰਜ ਹਨ ਕੀਤੇ ਜਾ ਰਹੇ ਹਨ ਜੀ।
ਸੁਰਿੰਦਰ ਕੌਰ ਸਮਾਣਾ ਸੀ। ਪੰਤਾਲੀ ਮੈਂਬਰ ਪੰਜਾਬ। ਅੱਜ ਇਹ ਵਿਸ਼ੇਸ਼ ਨਾਮ ਚਰਚਾ ਸ਼ਹੀਦ ਸਰਦਾਰ ਦਰਸ਼ਨ ਸਿੰਘ ਜੀ ਪੰਦਰਾਂ ਮੈਂਬਰ ਹੁੰਦੇ ਸੀ ਜ਼ਿਲ੍ਹੇ ਦੇ, ਸਰਦਾਰ ਮੋਹਨ ਸਿੰਘ ਜੀ ਪੰਦਰਾਂ ਮੈਂਬਰ ਸੀ ਉਹ ਵੀ ਜ਼ਿਲ੍ਹੇ ਦੇ, ਤੇ ਬਿਸ਼ਨ ਸਿੰਘ ਜੀ ਇਹ ਵੀ ਸੇਵਾਦਾਰ ਪਰਿਵਾਰ ਸੀਗਾ। ਇਹ ਇਹ ਮਾਲਕ ਨਾਲ ਓੜ ਨਿਭਾ ਕੇ ਸਤਿਗੁਰ ਪਿੱਛੇ ਆਪਣੇ ਪੰਚਕੂਲਾ ਜੋ ਕਾਂਡ ਹੋਇਆ ਉੱਥੇ ਸ਼ਹੀਦ ਹੋਏ ਸੀ ਇਹ ਬਿਸ਼ਨ ਸਿੰਘ ਜੀ, ਅਮਰ ਸ਼ਹੀਦ ਨੇ। ਇਹ ਵੀ ਤਿੰਨੇ ਸ਼ਹੀਦਾਂ ਦੀ ਯਾਦ 'ਚ ਅੱਜ ਇਹ ਸਮਾਣਾ ਬਲਾਕ ਨੇ ਵੱਖ-ਵੱਖ ਬਲਾਕ ਨੇੜੇ ਤੇੜੇ ਦੇ ਸਾਰਿਆਂ ਨੇ ਇਕੱਠੇ ਹੋ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਅੱਜ। ਉਹਨਾਂ ਦਾ ਜਿਹੜਾ ਸ਼ੌਂਕ ਸੀ, ਸੇਵਾ ਦਾ ਜਜ਼ਬਾ ਸੀ, ਅੰਦਰ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਪੂਜਨੀਕ ਸ਼ਹਿਨਸ਼ਾਹ ਜੀ ਦੇ ਹਜ਼ੂਰ ਪਿਤਾ ਜੀ ਦੀ ਰਹਿਮਤ ਨਾਲ ਉਹਨਾਂ ਦੀ ਇੰਨੀ ਅੰਦਰ ਅ, ਸੇਵਾ ਦੀ ਲਗਨ ਸੀ ਵੀ ਕਹਿਣ ਸੁਣਨ ਤੋਂ ਪਰੇ ਸੀ। ਅਸੀਂ ਵੀ ਉਹਨਾਂ ਤੋਂ ਪ੍ਰੇਰਿਤ ਹੋ ਕੇ ਹੀ, ਅ, ਮੇਰੇ ਬੇ- ਬੇਟੇ ਨੇ ਦੋ, ਹਰਮਨਦੀਪ ਸਿੰਘ, ਅ, ਆਕਾਸ਼ਦੀਪ ਸਿੰਘ, ਇਸ ਟਾਈਮ ਬਹੁਤ ਅ, ਪਿਤਾ ਦੀ ਰਹਿਮਤ ਨਾਲ ਬੈਂਕ ਮੈਨੇਜਰ ਆ ਮੇਰਾ ਬੇਟਾ ਵੱਡਾ, ਉਹ ਵੀ ਸੇਵਾ 'ਚ ਉਸੇ ਤਰ੍ਹਾਂ ਹੀ ਆਪਣੇ ਪਾਪਾ ਦੀ ਅ, ਦਿਸ਼ਾ ਨਿਰਦੇਸ਼ ਨਾਲ ਸੇਵਾ ਕਾਰਜਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਜਿਸ ਤਰ੍ਹਾਂ ਉਹਨਾਂ ਦੇ ਪਾਪਾ ਕਰਦੇ ਸੀਗੇ। ਮਾਨਵਤਾ ਭਲਾਈ ਦੇ ਕੰਮ ਹਜ਼ੂਰ ਪਿਤਾ ਜੀ ਦੀ ਰਹਿਮਤ ਨਾਲ ਹੀ, ਉਹਨਾਂ ਦੀ ਪਵਿੱਤਰ ਪ੍ਰੇਰਣਾ ਨਾਲ ਮੇਰੇ ਬੱਚੇ ਵੀ ਉਸੇ ਤਰ੍ਹਾਂ ਹੀ ਸੇਵਾ ਕਰਦੇ। ਯੂਥ ਨੂੰ ਵੀ, ਸਾਰੀ ਸਾਧ ਸੰਗਤ ਨੂੰ ਵੀ ਮੈਂ ਅ, ਇੱਕ ਕੰਮਾਂ ਵਾਸਤੇ ਪ੍ਰੇਰਿਤ ਕਰਦੀ ਹਾਂ। ਇਹਨਾਂ ਦੇ ਅ, ਸ਼ਹੀਦਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਹਜ਼ੂਰ ਪਿਤਾ ਜੀ ਦੇ ਬਚਨਾਂ ਤੋਂ ਸਾਨੂੰ ਜੋ ਪ੍ਰੇਰਣਾ ਉਹਨਾਂ ਨੇ ਦਿੱਤੀ ਸਾਨੂੰ, ਉਹ ਵੀ ਉਹਨਾਂ ਅਨੁਸਾਰ ਚੱਲ ਕੇ ਅੱਜ ਅਸੀਂ ਕਰੋੜਾਂ ਬੰਮ- ਜਿਹੜੇ ਅ, ਤੰਦਰੁਸਤ ਵੀ ਹਾਂ ਅਸੀਂ, ਸਾਡੇ ਸਰੀਰ ਵੀ ਤੰਦਰੁਸਤ ਨੇ, ਸਾਡੇ ਘਰ 'ਚ ਵੀ ਪੂਰੀ ਰਹਿਮਤ ਹੈ। ਮਾਨਵਤਾ ਭਲਾਈ ਦੇ ਕੰਮ ਕਰਦੇ ਹੋਏ ਅਪਾਰ ਰਹਿਮਤ ਅ, ਹਜ਼ੂਰ ਪਿਤਾ ਜੀ ਸਾਡੇ ਪਰਿਵਾਰਾਂ ਤੇ ਹੈ। ਇਹ ਜਜ਼ਬਾ ਸਭ 'ਚ ਹੋਣਾ ਚਾਹੀਦਾ। ਮੈਂ ਇਹੀ ਪ੍ਰੇਰਿਤ ਕਰਦੀ ਹਾਂ ਯੂਥ ਨੂੰ ਵੀ ਕਹਿਣਾ ਚਾਹੂੰਗੀ ਮੈਂ ਇੱਕ ਮੈਸੇਜ ਦੇ ਤੌਰ ਤੇ ਵੀ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਵੀ ਹੋਊਗੀ ਵੀ ਉਸ ਤਰ੍ਹਾਂ ਦੇ ਕੰਮ ਅਸੀਂ ਵੀ ਕਰੀਏ ਜੋ ਉਹ ਕਰਕੇ ਕਰ- ਕਰਦੇ ਓੜ ਨਿਭਾ ਕੇ ਗਏ ਨੇ ਸਤਿਗੁਰ ਦੇ ਚਰਨਾਂ ਨਾਲ, ਅਸੀਂ ਵੀ ਉਸੇ ਤਰ੍ਹਾਂ ਹੀ ਅ, ਉਹਨਾਂ ਦੇ ਅ, ਨਕਸ਼ੇ ਕਦਮ ਤੇ ਚੱਲ ਕੇ ਓੜ ਨਾਲ ਨਿਭਾਈਏ ਸਤਿਗੁਰ ਨਾਲ।
ਸਾਡੇ ਫਾਦਰ ਸਾਹਿਬ ਸਰਦਾਰ ਦਰਸ਼ਨ ਸਿੰਘ ਜੀ ਤੇ ਇਹਨਾਂ ਦੇ ਫਾਦਰ ਸਾਹਿਬ ਸਰਦਾਰ ਮੋਹਨ ਸਿੰਘ ਜੀ ਦੀ ਬਰਸੀ ਦੀ ਨਾਮ ਚਰਚਾ ਦੇ ਅ, ਅਸੀਂ ਆਏ ਸਾਲ ਕਰਦੇ ਹਾਂ। ਅੱਜ ਚੌਦ੍ਹਵੀਂ ਬਰਸੀ ਦੀ ਨਾਮ ਚਰਚਾ ਸੀਗੀ। ਲੋਕ ਤਾਂ ਆਪਣੇ ਬਜ਼ੁਰਗਾਂ ਦੀ ਜਾਇਦਾਦ ਦੇਖਦੇ ਨੇ ਵੀ ਸਾਨੂੰ ਸਾਡਾ ਡੈਡੀ ਕੀ ਛੱਡ ਕੇ ਗਿਆ, ਸਾਡੇ ਵਾਸਤੇ ਕਿੰਨੇ ਕਿੱਲੇ ਛੱਡ ਕੇ ਗਿਆ, ਕਿੰਨਾ ਪੈਸਾ ਛੱਡ ਕੇ ਗਿਆ, ਪਰ ਸਾਨੂੰ ਬਹੁਤ ਮਾਣ ਹੈ ਕਿ ਸਾਡੇ ਫਾਦਰ ਡੈਡੀ ਸਾਨੂੰ ਇੱਕ ਅਜਿਹੇ ਮਿਸ਼ਨ ਨਾਲ ਜੋੜ ਕੇ ਗਏ ਨੇ ਕਿ ਜਿਹਦੇ ਅੱਗੇ ਉਹ ਜ਼ਮੀਨਾਂ ਜਾਇਦਾਦਾਂ ਸਭ ਫਿੱਕੀਆਂ ਪੈਂਦੀਆਂ ਨੇ। ਅੱਜ ਸਾਨੂੰ ਬਹੁਤ ਮਾਣ ਹੁੰਦਾ ਹੈ ਕਿ ਸਾਨੂੰ ਸਾਡੇ ਅਸ- ਸਾਡਾ ਐਡਾ ਵੱਡਾ ਸਿਰ ਉੱਚਾ ਹੁੰਦਾ ਕਿ ਅਸੀਂ ਇਸ ਪਰਿਵਾਰ 'ਚ ਜਨਮ ਲਿਆ ਕਿ ਸਾਨੂੰ ਉਹਨਾਂ ਨੇ ਚੰਗੀ ਸਿੱਖਿਆ ਦੇ ਨਾਲ ਨਾਲ ਇੱਕ ਚੰਗੇ ਗੁਰੂ ਨਾਲ, ਉੱਚੇ ਸੁੱਚੇ ਗੁਰੂ ਨਾਲ ਵੀ ਜੋੜਿਆ।
ਸਾਨੂੰ ਇਸ ਗੱਲ ਦਾ ਫਖਰ ਹੈ ਕਿ ਚਲੋ ਚਲੋ ਫਾਦਰ ਸਾਹਿਬ ਨੇਕ ਕੰਮ ਤੇ ਲੱਗੇ ਹੋਏ ਸੀ, ਮਾਨਵ ਭਲਾਈ ਦਾ ਕੰਮ ਕਰਦੇ ਰਹਿੰਦੇ ਸੀਗੇ। ਇਸ ਕਰਕੇ ਅਸੀਂ ਵੀ ਉਹਨਾਂ ਦੇ ਰਾਹ ਤੇ ਚੱਲਾਂਗੇ ਅੱਗੇ, ਜਿੰਨੀ ਹੋ ਸਕੇ ਉਨੀ ਸੇਵਾ ਕਰਾਂਗੇ ਵੱਧ ਤੋਂ ਵੱਧ।
ਸਾਨੂੰ ਬਹੁਤ ਹੀ ਅ, ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਅ, ਸਰਦਾਰ ਦਰਸ਼ਨ ਸਿੰਘ ਜੀ ਦੇ ਪੁੱਤਰ ਹਾਂ। ਦੁਨੀਆ ਦੇ ਵਿੱਚ ਹੋਰ ਅ, ਸਾਰੀ ਦੁਨੀਆ ਦੀ ਅਗਰ ਆਪਾਂ ਗੱਲ ਕਰੀਏ, ਜਨਰਲੀ ਲੋਕ ਵਾ ਆਪਣੀ ਦੁਨੀਆਂਦਾਰੀ ਦੇ ਵਿੱਚ ਉਲਝੇ ਹੋਏ ਨੇ। ਇਸ ਅ, ਧਰਤੀ ਦੇ ਉੱਤੇ ਅਗਰ ਆਪਾਂ ਨੂੰ ਜਨਮ ਮਿਲਦਾ ਹੈ ਕਿ ਇਨਸਾਨੀ ਜਨਮ ਮਿਲਦਾ ਤਾਂ ਉਹ ਦੂਸਰਿਆਂ ਦੀ ਮਾਨਵਤਾ ਮਾ- ਪੂਰੀ ਮਾਨਵਤਾ ਮਾਨਵਤਾ ਦੇ ਵਿੱਚ ਸਾਰੀ ਸ੍ਰਿਸ਼ਟੀ ਆ ਜਾਂਦੀ ਹੈ। ਜੀਵ ਜੰਤੂ ਜੋ ਅ, ਅ, ਰਚਨਾ ਹੈਗੀ ਹੈ ਗੁਰੂ ਦੀ ਬਣਾਈ ਹੋਈ, ਉਹਦੀ ਸੇਵਾ ਕਰਨਾ ਸਾਡਾ ਪਹਿਲਾ ਧਰਮ ਹੈ। ਸਾਡਾ ਧਰਮ ਇਨਸਾਨੀਅਤ ਹੈ। ਤਾਂ ਸਾਨੂੰ ਉਸ ਨਾਲ ਜੋੜਿਆ ਸਾਡੇ ਪੇਰੈਂਟਸ ਨੇ, ਸਰਦਾਰ ਦਰਸ਼ਨ ਸਿੰਘ ਜੀ ਨੇ ਅਤੇ ਮਾਤਾ ਅ, ਸ਼੍ਰੀਮਤੀ ਸੁਰਿੰਦਰ ਕੌਰ ਜੀ ਪੰਤਾਲੀ ਮੈਂਬਰ, ਉਹਨਾਂ ਨੇ ਸਾਨੂੰ ਇਸ ਮਿਸ਼ਨ ਨਾਲ ਜੋੜਿਆ, ਤਾਂ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਅਸੀਂ ਬਹੁਤ ਚੰਗੇ ਕਰਮ ਕਰ ਰਹੇ ਹਾਂ।
ਸਮਾਣਾ News thirteen ਤੋਂ ਸੁਨੀਲ ਚਾਵਲਾ ਦੀ ਰਿਪੋਰਟ।